ਜੇ ਤੁਸੀਂ ਕਿਸੇ ਚੀਜ਼ ਦੇ ਉੱਤੇ ਕਾਨੂੰਨ ਲੈ ਕੇ ਆਉਣਾ ਵਾ ਤੇ ਕੀ ਪਹਿਲੋਂ ਉਸ ਦੀ ਡਿਵੈਲਪਮੈਂਟ ਵਾਸਤੇ, ਉਹਦੀ ਹੋਂਦ ਵਾਸਤੇ ਕੋਈ ਪਾਲਿਸੀ ਲੈ ਕੇ ਆਂਦੀ ਇਹਨਾਂ ਨੇ, ਪੰਜਾਬ ਸਰਕਾਰ ਨੇ? ਤੁਸੀਂ ਧਰਮ ਨੂੰ ਇੰਨਾ ਛੋਟਾ ਸਮਝਿਆ ਜਿਹੜਾ ਜੁਗਾ ਜੁਗਾਂ ਤੋਂ ਚੱਲਦਾ ਆ ਰਿਹਾ। ਅਕਾਲ ਪੁਰਖ ਸ਼ਬਦ ਤੁਸੀਂ ਦੇਖੋ ਨਾ ਕਿੱਦਾਂ ਕਿੱਦਾਂ ਦੇ ਵਰਤੇ ਜਾਂਦੇ ਨੇ। ਅੱਜ ਮੈਂ ਮੈਨੂੰ ਅੱਜ ਥੋੜਾ ਜਿਹਾ ਨਾ ਮਹਿਸੂਸ ਹੋਇਆ ਕਿ ਆਮ ਆਦਮੀ ਪਾਰਟੀ ਪਹਿਲਾਂ ਤਾਂ ਸਰਬ ਸਰਬ ਪਾਰਟੀ ਮੀਟਿੰਗ ਸੱਦਦੀ ਹੁੰਦੀ ਸੀ ਦੂਸਰਿਆਂ ਮੁੱਦਿਆਂ ਦੇ ਉੱਤੇ, ਕਿ ਐਡਾ ਮੁੱਦਾ ਵੱਡਾ ਜਿਹਦੇ ਨਾਲ ਪੂਰੀ ਦੁਨੀਆ ਦੇ ਸਾਰੇ ਸੰਪਰਦਾਇ ਜੁੜੇ ਨੇ, ਇਹਨਾਂ ਨੇ ਇੱਕ ਵਾਰੀ ਨਹੀਂ ਪਹਿਲੋਂ ਇਹ ਸੋਚਿਆ ਕਿ ਚਲੋ ਇਸ ਵਾਰ ਆਮ ਜਿਹੜੀ ਸਰਬ ਪਾਰਟੀ ਸਰਬ ਪਾਰਟੀ ਮੀਟਿੰਗ ਸੱਦ ਕੇ ਤੇ ਉਹਦੇ ਵਿੱਚ ਮੁੱਦਾ ਡਿਸਕਸ ਕਰਕੇ ਜਿਹੜਾ ਹੁਣ ਜੋ ਛੇ ਮਹੀਨੇ ਬਾਅਦ ਦੁਬਾਰਾ ਇਹਨਾਂ ਨੇ ਫਿਰ ਗੱਲ ਕਰਨੀ ਆ ਵਿਧਾਨ ਸਭਾ ਵਿੱਚ, ਤੁਸੀਂ ਪਹਿਲੋਂ ਗੱਲ ਕਰਦੇ। ਇਹ ਮਜ਼ਾਕ ਸਮਝਿਆ ਹੋਇਆ ਧਰਮ ਨੂੰ ਤੁਸੀਂ ਆ ਕੇ ਤੁਸੀਂ ਉੱਥੇ ਕੋਈ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰਦਾ ਪਿਆ, ਕੋਈ ਕੋਈ ਗੱਲ ਕਰਦਾ ਪਿਆ ਵਾ। ਤੁਸੀਂ ਦੱਸੋ ਮੈਨੂੰ ਪਹਿਲੋਂ, ਮੇਰੀ ਸਾਰੀ ਜਨਤਾ ਸੁਣਦੀ ਪਈ ਆ। ਇਹ ਜਿਹੜੀਆਂ ਬੇਅਦਬੀ ਦੀਆਂ ਬੱਬੀ ਜੀ ਆਪਣੇ ਇਹਨਾਂ ਬੱਬੀ ਜੀ ਨੇ ਗੱਲ ਸੁਣਾਈ ਹੋਈ ਹੈ ਜਿਹੜੀ ਸਾਨੂੰ ਬਈ ਜਿਹੜੇ ਵੱਖ-ਵੱਖ ਰੰਗ ਉਤਰ ਗਏ, ਫਟ ਗਏ, ਅੰਗ ਫਟ ਗਏ। ਬਾਦਲ ਸਾਹਿਬ, ਗੱਲ ਇਹ ਹੈਗੀ ਆ ਕਿ ਜਦੋਂ ਤੁਸੀਂ ਇਦਾਂ ਦੇ ਕਿਸੇ ਨਿਯਮ ਦੀ ਗੱਲ ਕਰੋਗੇ ਨਾ, ਤੇ ਉਸ ਤੋਂ ਪਹਿਲਾਂ ਇੱਕ ਪਾਲਿਸੀ ਹੈਗੀ ਆ ਕਿ ਲੋਕਾਂ ਨੂੰ ਪਤਾ ਕਿੱਦਾਂ ਲੱਗੇਗਾ ਕਿ ਬੇਅਦਬੀ ਹੈ। ਇੱਕ ਬੱਚਾ ਵਾ, ਸਕੂਲ ਦਾ ਬੱਚਾ ਵਾ, ਉਹਨੂੰ ਕੀ ਪਤਾ ਬੇਅਦਬੀ ਕੀ ਹੈ? ਇਹ ਕੋਈ ਇਨਸਾਨ ਜਿਸ ਤਰ੍ਹਾਂ ਸਨਾਤਨ ਧਰਮ ਦੇ ਵਿੱਚ ਜ਼ਿਆਦਾਤਰ ਲੋਕ ਜਿਹੜੇ ਨੇ ਸਾਡੇ ਹਿੰਦੂ ਧਰਮ ਦੇ ਲੋਕ ਸੰਪਰਦਾਇ ਦੇ ਜਾਂ ਹੋਰ ਕੌਮਾਂ ਦੇ ਵੀ ਹੈਗੇ, ਕਲੀਨ ਸ਼ੇਵ ਕਰਦੇ ਨੇ ਜਾਂ ਦਾੜ੍ਹੀ ਕੱਟਦੇ ਨੇ ਜਾਂ ਕੋਈ ਕੈਂਚੀ ਲਵਾਉਂਦਾ ਦਾੜ੍ਹੀ ਨੂੰ। ਦੂਜੇ ਬੰਨੇ ਸਿੱਖ ਧਰਮ ਦੇ ਵਿੱਚ ਇਹਨੂੰ ਦਾੜਾ ਸਾਹਿਬ ਦਾ ਪ੍ਰਕਾਸ਼ ਕਰਨਾ ਕਹਿੰਦੇ ਆ। ਇਹ ਕਿਹੜੇ ਰੂਲਸ ਨੇ, ਕੋਈ ਨਿਯਮ ਨੇ, ਕੋਈ ਨਿਯਮ ਕੋਈ ਨਿਯਮ ਛੇ ਮਹੀਨਿਆਂ ਦੇ ਵਿੱਚ ਚੀਜ਼ਾਂ ਤਿਆਰ ਹੋ ਜਾਣਗੀਆਂ ਵਾਲੀਆਂ। ਅਪ ਟੂ ਛੇ ਮੰਥ ਗੱਲ ਕੀਤੀ ਹੈ। ਕਈ ਥਾਵਾਂ ਦੇ ਉੱਤੇ ਕਈ ਜੀਵਾਂ ਦੀ ਹੱਤਿਆ ਨੂੰ ਕ੍ਰਾਈਮ ਮੰਨਿਆ ਜਾਂਦਾ ਤੇ ਕਈ ਥਾਵਾਂ ਤੇ ਉਹਨਾਂ ਤੋਂ ਪੈਦਾ ਉਹਨਾਂ ਤੋਂ ਬਾਅਦ ਦਿੱਤੀਆਂ ਗਈਆਂ ਜਿਹੜੀਆਂ ਉਹਨਾਂ ਦੀਆਂ ਬੋਟੀਆਂ ਨੇ ਉਹਨਾਂ ਨੂੰ ਪ੍ਰਸ਼ਾਦ ਕਿਹਾ ਜਾਂਦਾ ਵਾ। ਮਸਲਾ ਮੈਂ ਸਰਕਾਰ ਨੂੰ ਨਹੀਂ ਕ੍ਰਿਟੀਸਾਈਜ਼ ਇੰਨਾ ਕਰਦਾ, ਮੈਂ ਉਹਨਾਂ ਦੀ ਅਬੋਧ ਅਵਸਥਾ ਦੇ ਉੱਤੇ ਇੱਕ ਗੱਲ ਲਿਆਉਣਾ ਚਾਹੁੰਦਾ ਕਿ ਹਰ ਚੀਜ਼ ਦੇ ਵਿੱਚ ਤੁਸੀਂ ਫੇਲ ਹੋ ਗਏ, ਹਰ ਚੀਜ਼ ਦੇ ਵਿੱਚ ਪੰਜਾਬ ਸਰਕਾਰ ਫੇਲ ਹੋ ਗਈ ਆ ਔਰ ਇਹਦੇ ਵਿੱਚ ਧਰਮ ਨੂੰ ਤੁਸੀਂ ਇੰਨਾ ਛੋਟਾ ਸਮਝ ਲਿਆ ਤੁਸੀਂ ਲੋਕਾਂ ਨੇ। ਚਲੋ ਮੰਨ ਲਓ ਇੱਕ ਸਿੰਪਲ ਜਿਹੀ ਗੱਲ ਆ, ਤੁਸੀਂ ਲੋਕ ਕਹਿੰਦੇ ਹੋ ਕਿ ਬੇਅਦਬੀ ਹੋਈ ਆ ਉੱਥੇ ਗੁਰੂ ਮਹਾਰਾਜ, ਕੱਲੀ ਕੱਲੀ ਅਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪਾਂ ਦੀ ਗੱਲ ਚੱਲਦੀ ਹੈ ਅਜੇ ਅਜੇ ਦੂਜੇ ਦੂਜੇ ਧਰਮਾਂ ਦੇ ਸਰੂਪ ਜਿਹੜੇ ਉਹਨਾਂ ਦੀ ਬਾਅਦ ਚ ਗੱਲ ਕਰਦਾ। ਜਦੋਂ ਵੀ ਤੁਸੀਂ ਕਿਸੇ ਦੇ ਉੱਤੇ ਪਰਚਾ ਕੱਟੋਗੇ, ਕੇਸ ਪਾਓਗੇ, ਉਹ ਜਿਹੜੇ ਅੰਗਾਂ ਦੀ ਰੱਖ ਰਖਾਵ ਵਾਸਤੇ ਸਥਾਨ ਕੋਈ ਮੈਂਸ਼ਨ ਕੀਤੀ ਤੁਸੀਂ? ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਂ ਗੁਟਕਾ ਸਾਹਿਬ ਦੇ ਅੰਗਾਂ ਦੀ ਜੇ ਕਿਤੇ ਇਸ ਤਰ੍ਹਾਂ ਦੇ ਫਟ ਜਾਂਦੇ ਨੇ ਜਾਂ ਉਹ ਉਹਨਾਂ ਦਾ ਰੰਗ ਉਤਰ ਜਾਂਦਾ ਵਾ ਜਾਂ ਗਲ ਜਾਂਦੇ ਨੇ, ਉਸ ਤੋਂ ਬਾਅਦ ਤੁਸੀਂ ਕੀ ਪਾਲਿਸੀ ਲਿਆਂਦੀ ਉਹਨਾਂ ਦਾ? ਤੁਸੀਂ ਤੁਸੀਂ ਹੱਲ ਕੀ ਕੱਢਿਆ ਉਹਨਾਂ ਦਾ? ਕੀ ਕੱਢਿਆ ਹੱਲ? ਕੀ ਤੁਸੀਂ ਉਹਨਾਂ ਨੂੰ ਮਾਲਖਾਨੇ 'ਚ ਰੱਖੋਗੇ?